ਸੱਚ ਬੋਲਣ ਤੋਂ ਨਾ ਡਕੋ ਇਹ ਮੇਰੀ ਬੇਨਤੀ ਹੈ ਜੋ ਕੁਝ ਹੋਇਆ ਇੱਥੇ ਤੈਨੂੰ ਪਰਦੇਖਣ ਦਾ ਸੱਦਿਆ ਤੇ ਤੈਨੂੰ ਪਰਦੇਖਣ ਦਾ ਸੱਦਿਆ ਕਿਹਾ ਗਿਆ ਤੈਨੂੰ ਪਰਦੇਖਣ ਦਾ ਸੱਦਿਆ ਤੇ ਕਿ ਜੇ ਕੋਈ ਸੱਚ ਨੂੰ ਛਪਾਉਣ ਦੀ ਕੋਸ਼ਿਸ਼ ਕਰੇਗਾ ਇੱਕ ਨਹੀਂ ਲੱਖਾਂ ਕੋਸ਼ਿਸ਼ਾਂ ਕਰ ਲਵੇ ਸੱਚ ਸੱਚ ਹੀ ਰਹੇਗਾ ਸਤਗੁਰਾਂ ਦਾ ਕਿਸੇ ਦੇ ਨਾਲ ਕੋਈ ਵੈਰ ਨਹੀਂ ਸੀ ਵਿਰੋਧ ਨਹੀਂ ਸੀ ਹੋਏ ਇਕੱਤਰ ਮਿਲੋ ਮੇਰੇ ਭਾਈ ਦੁਬਦਾ ਦੂਰ ਕਰੋ ਲਿਵ ਲਾਏ ਹਰ ਨਾਮੇ ਕੇ ਹੋਵੋ ਜੋੜੀ ਗੁਰਮੁਖ ਵੈਸਾ ਹੋ ਸਫਾ ਵਿਛਾਏ ਪਿਆਰ ਦੀ ਸਫਾ ਵਿਛਾਉਣ ਵਾਸਤੇ ਇਕਤਰਤਾ ਦੇ ਨਾਲ ਇੱਕ ਦੂਜੇ ਦੇ ਨਾਲ ਪਿਆਰ ਦੇ ਨਾਲ ਬਹਿਣ ਵਾਸਤੇ ਮੇਰੇ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਹਦਾਇਤ ਕੀਤੀ ਸੀ ਪਰ ਅਫਸੋਸ ਇਸ ਗੱਲ ਦਾ ਹੈ ਕਿ ਅਸੀਂ ਗੁਰੂ ਘਰ ਨੂੰ ਵੀ ਅੱਜ ਲੜਾਈ ਘਰ ਬਣਾ ਕੇ ਰਹਿ ਗਏ ਹਾਂ ਇਸ ਘਰ ਦੇ ਵਿੱਚ ਆ ਕੇ ਮੱਥਾ ਟੇਕਣ ਤੋਂ ਪਹਿਲਾਂ 메ਨ ਗੇਟ ਤੇ ਅਸੀਂ ਝਗੜਾ ਕਰਨੇ ਆ ਲੜਾਈਆਂ ਕਰਨੇ ਆ ਇਹ ਸਿਧਾਂਤ ਸਾਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਨਹੀਂ ਸੀ ਸਿਖਾਇਆ ਰੋਹ ਵਿਚਾਰ ਆਪਣੇ ਕਰੀਬੀ ਸਿੱਖਾਂ ਨੂੰ ਕੋਲ ਸੱਦ ਕੇ ਤੇ ਸੱਚੇ ਸਤਗੁਰਾਂ ਨੇ ਚਿੱਠੀਆਂ ਲਿਖਵਾਈਆਂ ਚਿੱਠੀਆਂ ਲਿਖਵਾ ਕੇ ਦਾਤਾ ਜੀ ਕਹਿਣ ਲੱਗੇ ਜਾਓ ਭਾਰਤ ਭਰ ਦੇ ਕੋਨੇ-ਕੋਨੇ ਦੇ ਵਿੱਚ ਜਾ ਕੇ ਜਿੱਥੇ ਸਿੱਖ ਜਾਂ ਗੈਰ ਸਿੱਖ ਰਹਿ ਗਏ ਰਹਿ ਰਹਿ ਨੇ ਉਹਨਾਂ ਨੂੰ ਜਾ ਕੇ ਤੁਸੀਂ ਇਹ ਚਿੱਠੀਆਂ ਦਿਓ ਚਿੱਠੀਆਂ ਪੜ੍ਹਾਓ ਤੇ ਜ਼ੁਬਾਨੀ ਵੀ ਉਹਨਾਂ ਨੂੰ ਦੱਸੋ ਕਿ ਆਉਣ ਵਾਲਾ ਜਿਹੜਾ ਵਿਸਾਖੀ ਦਾ ਪਰਬ ਆ ਰਿਹਾ ਹੈ ਵਸਾਖੀ ਵਾਲਾ ਜਿਹੜਾ ਦਿਹਾੜਾ ਆ ਰਿਹਾ ਹੈ 1699 ਦਾ ਇਸ ਇਹ ਦੱਸੋ ਜੋਗ ਹੋਇਆ ਹੈ ਤੇ ਤੈਨੂੰ ਪਰਦੇਖਣ ਉਸ ਤੇ ਦਿੱਤੇ ਤੈਨੂੰ ਪਰਦੇਖਣ ਉਸ ਤੇ ਇੰਕ ਕਰਾਂਗੇ ਕੰਨ ਪੜਦੇ ਕੋਲੇ ਸੱਜਿਆ ਤੇ ਕੀ ਹੈ ਸਾਥ ਹੀ ਸਾਥ ਬੋਲਨੇ ਪਕਾਇ ਦੇ ਸਾਰਾ ਕੋਈ ਗਲਤ ਹੋਇਆ ਮੈਨੂੰ ਨਹੀਂ ਪਤਾ ਤੁਹਾਡਾ ਕੀ ਹੋਇਆ ਹੈ ਇੱਕ ਗੱਲ ਤੁਹਾਡਾ ਨਾਮ ਲਿਆ ਤੁਹਾਡਾ ਨਾਮ ਲਿਆ ਤੁਹਾਨੂੰ ਪਿਆ ਕੋਈ ਅੱਗੇ ਜਨਾ ਕਰ ਤੈਨੂੰ ਕਰਨ ਨਹੀਂ ਆਉਂਦੀ ਇਹ ਤਾਂ ਹੈ ਵੀ ਨਹੀਂ ਆਪਾਂ ਤੈਨੂੰ ਕਿਉਂ ਕਿਹਾ ਇੱਕ ਜੱਟ ਬੋਲ ਲੈ ਨਹੀਂ 1 ਮਿੰਟ ਦਰਵਾਜ਼ਾ ਦਰਵਾਜ਼ਾ ਮੇਰੀ ਮੇਰੀ ਗੱਲ ਸੁਣੋ ਪਾਰ ਦਰਬਾਰ ਸਾਹਿਬ ਦੀ ਵੀਡੀਓ ਵੇਖੀ ਜੀ ਦਰਬਾਰ ਸਾਹਿਬ ਤੋਂ ਚਲੋ ਗੁਰਬਾਨਾਂ ਚੱਲਦੀ ਹੈ ਤੁਸੀਂ ਦੇਖਿਆ ਹੋਵੇਗਾ ਹਾਂ ਸੱਚ ਬੋਲਣ ਤੋਂ ਨਹੀਂ ਡੱਕ ਸਕੋਗਾ ਸੱਚ ਬੋਲਿਆ ਜਾਵੇ ਪਤਾ ਨਹੀਂ ਕੁਝ ਮੈਂ ਕਰਦਾ ਕਿ ਜਾਈਦਾ ਸਰਖਰੀਏ ਆਹ ਇਹਨਾਂ ਨੂੰ ਪਤਾ ਨਹੀਂ ਮੈਨੂੰ ਕੋਈ ਪਤਾ ਨਹੀਂ ਇੱਥੇ ਤੁਹਾਡਾ ਕੀ ਮਸਲਾ ਕਿਉਂ ਲੜਾਈ ਹੈ ਖਮਾਹਾਲੋ ਗਈ ਕੋਈ ਕੁਝ ਪੁੱਛਣਾ ਬੋਲੋ ਚਲੋ ਗੱਲ ਠੀਕ ਹੈ

ਇਹ ਸੱਚ ਬੋਲਣ ਵਾਲਾ ਘਰ ਹੈ ਇੱਥੇ ਸੱਚ ਬੋਲਣਾ ਵੀ ਪਏਗਾ ਤੇ ਸੱਚ ਇੱਥੇ ਕਹਿਣਾ ਵੀ ਪਏਗਾ ਇੱਥੇ ਝੂਠ ਨੂੰ ਕੋਈ ਵੀ ਥਾਂ ਨਹੀਂ ਮੈਂ ਇਹ ਬੇਨਤੀ ਕਰਾਂਗਾ ਤੁਸੀਂ ਜੋ ਕੀਤਾ ਮੈਨੂੰ ਨਹੀਂ ਪਤਾ ਕੀ ਕੀਤਾ ਇੱਥੇ ਅੱਗੇ ਤੁਸੀਂ ਲੜੇ ਹੋ ਝਗੜੇ ਹੋ ਮੈਨੂੰ ਨਹੀਂ ਪਤਾ ਆਪਾਂ ਸਿੱਧੀ ਸਾਫ਼ ਗੱਲ ਕਰਾਂਗੇ ਦਰਬਾਰ ਸਾਹਿਬ ਦੇ ਵਿੱਚ ਤਲਵਾਰਾਂ ਚੱਲਦੀਆਂ ਤੁਸੀਂ ਵੇਖੀਆਂ ਹੋਣਗੀਆਂ ਵੀਡੀਓ ਵੇਖੀਆਂ ਹੋਣਗੀਆਂ ਅੱਜ ਵੀ ਤੁਸੀਂ ਦੇਖ ਸਕਦੇ ਹੋ ਠੀਕ ਹੈ ਸੱਚ ਸੱਚ ਬੋਲਣ ਤੋਂ ਨਾ ਡਕੋ ਇਹ ਮੇਰੀ ਬੇਨਤੀ ਹੈ ਮੇਰੇ ਸ਼ੈਨਸ਼ਾ ਪਿਤਾ ਜੀ ਨੇ ਸਾਡੇ ਹੱਥ ਦੇ ਵਿੱਚ ਤਲਵਾਰਾਂ ਆਪਸ ਦੇ ਵਿੱਚ ਲੜਨ ਵਾਸਤੇ ਨਹੀਂ ਫੜਾਈਆਂ ਕਿ ਤੁਸੀਂ ਆਪਸ ਦੇ ਵਿੱਚ ਇੱਕ ਦੂਜੇ ਦੇ ਉੱਤੇ ਚੜਾਈ ਕਰਕੇ ਆ ਜਾਓ ਇੱਕ ਦੂਜੇ ਦੇ ਨਾਲ ਝਗੜਾ ਕਰੋ ਇੱਕ ਦੂਜੇ ਦੀਆਂ ਲੱਤਾਂ ਖਿੱਚੋ ਇਹ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਸਿਧਾਂਤ ਨਹੀਂ ਸਿਖਾਇਆ ਸਤਿਗੁਰੂ ਜੀ ਨੇ ਕਿਹਾ ਜੇ ਤੂੰ ਫੜਨੀ ਹੈ ਤੇ ਕਿਸੇ ਦੀ ਬਾਹ ਫੜੋ ਜੇ ਖਿੱਚਣੀ ਹੈ ਫੜ ਕੇ ਤੇ ਕਿਸੇ ਦੀ ਬਾਹ ਫੜੋ ਮੰਜ਼ਲ ਤੇ ਲੈ ਜਾਓ ਕਿਸੇ ਦੀ ਤੁਸੀਂ ਲੱਤ ਖਿੱਚਣ ਵਾਲੇ ਜੇ ਕੰਮ ਕਰੋਗੇ ਤੇ ਇਹ ਗਲਤ ਨੇ ਇਹ ਗੁਰੂ ਘਰ ਦੇ ਵਿੱਚੋਂ ਸਾਨੂੰ ਹਦਾਇਤ ਨਹੀਂ ਮਿਲਦੀ ਤੇ ਸੱਚ ਸੱਚ ਨਾ ਛਪ ਸੱਚ ਨਾ ਛਪੇ ਜੇ ਕੋ ਰੱਖੇ ਛਪਾਏ ਗੁਰੂ ਦੀ ਬਾਣੀ ਕਹਿੰਦੀ ਮੈਂ ਨਹੀਂ ਕਹਿੰਦਾ ਜੇ ਕੋਈ ਸੱਚ ਨੂੰ ਛਪਾਉਣ ਦੀ ਕੋਸ਼ਿਸ਼ ਕਰੇਗਾ ਇੱਕ ਨਹੀਂ ਲੱਖਾਂ ਕੋਸ਼ਿਸ਼ਾਂ ਕਰ ਲਵੇ ਸੱਚ ਸੱਚ ਹੀ ਰਹੇਗਾ